ਸਾਧ ਜਨਾ ਕੀ ਅਚਰਜ ਕਥਾ। ਅਸ਼ਟਪਦੀ। ਸਾਧ ਕੈ ਸੰਗ ਮੁਖ ਉਜਲ ਹੋਤ, ਸਾਧ ਸੰਗ ਮਲ ਸਗਲੀ ਖੋਤ। ਸਾਧ ਕੈ ਸੰਗ ਮਿਟੈ ਅਭਿਮਾਨ, ਸਾਧ ਕੈ ਸੰਗ ਪ੍ਰਗਟੈ ਸੁ ਗਿਆਨ। ਸਾਧ ਕੈ ਸੰਗ ਬੁਝੈ ਪ੍ਰਭ ਡੇਰਾ, ਸਾਧ ਸੰਗ ਸਭ ਹੋਤ ਨਿਬੇਰਾ। ਸਾਧ ਕੈ ਸੰਗ ਪਾਏ ਨਾਮ ਰਤਨ।
ਆ ਮਾਈਕ ਦੇ ਦਾਂ ਤੁਹਾਨੂੰ ਮਾਈਕ?
ਬੰਦੇ ਇਕੱਠੇ ਕਰ ਲਈਏ ਸਾਰੇ। ਇਹ ਬੰਦੇ ਦਾ।
ਸਾਡੇ ਖਰੜ ਸ਼ਹਿਰ ਦੇ ਵਿੱਚ ਆਪਾਂ ਸਾਰੇ ਪਤਵੰਤੇ ਸੱਜਣ ਹਾਜ਼ਰ ਹੋਏ ਆ। ਬਿਲਕੁਲ ਸਾਡੀ ਨਾਨ ਪੋਲੀਟੀਕਲ ਗੈਰ ਰਾਜਨੀਤਿਕ ਸੰਸਥਾ ਦਾ ਗਠਨ ਹੋਇਆ ਹੈ, ਜਿਹਦੇ ਵਿੱਚ ਸਾਡੇ ਰੁਪਿੰਦਰ ਸਿੰਘ ਜੀ ਬਰਾੜ ਸਾਹਿਬ ਜੋ ਚੇਅਰਮੈਨ ਨੇ, ਪ੍ਰਭਜੋਤ ਸਿੰਘ ਜੀ ਖਾਲਸਾ ਜੋ ਪ੍ਰਧਾਨ ਨੇ, ਤੇ ਸਾਰੇ ਅਸੀਂ ਮੀਡੀਆ ਭਾਈਚਾਰੇ ਦਾ ਵੀ ਧੰਨਵਾਦ ਕਰਦੇ ਹਾਂ ਜੋ ਇੱਥੇ ਪਹੁੰਚੇ ਨੇ। ਸੰਗਤਾਂ ਨੂੰ ਮੈਂ ਬੇਨਤੀ ਕਰਦਾ, ਮੈਂ ਬਾਪੂ ਗੁਲਜ਼ਾਰ ਸਿੰਘ ਨੂੰ ਬੇਨਤੀ ਕਰਦਾ, ਸਿਰਫ ਉਹ 2 ਮਿੰਟ ਆਪਣਾ ਹਾਜ਼ਰੀ, ਉਹ ਸਮਾਜ ਸੇਵੀ ਨੇ।
हम रुलते फिरते कोई बात न पूछता ਦੇ ਮਹਾਂਵਾਕ ਅਨੁਸਾਰ ਦਾਸ ਪਿੰਡ ਖਾਨਪੁਰ ਤੋਂ ਹੈ। ਭ੍ਰਿਸ਼ਟਾਚਾਰ ਇੰਨਾ ਜ਼ਿਆਦਾ ਆ ਨਾ, ਮਤਲਬ ਆਪਣੇ ਕੋਲ ਕਹਾਣੀ ਹੋਈ ਹੈ। ਭ੍ਰਿਸ਼ਟਾਚਾਰ ਦਾ ਬਹੁਤ ਇੱਥੇ ਹੈਗਾ, ਆਪਣੀ ਮਿਊਨਿਸਪਲ ਕਮੇਟੀ ਦੇ ਵਿੱਚ ਵੀ, ਆਸੇ ਪਾਸੇ। ਤੇ ਅਸੀਂ ਪਹਿਲਾਂ ਵੋਟਾਂ ਪਾਈਆਂ, ਮੈਂ ਮਾਫ ਕਰਨਾ, ਪਹਿਲਾਂ ਮਾਫੀ ਮੰਗਦਾ ਸਭ ਤੋਂ, ਜੇ ਕੋਈ ਗਲਤੀ ਕਹਿ ਗਿਆ ਹੋਊਗਾ, ਕਿਉਂਕਿ ਵੋਟਾਂ ਪਾ ਕੇ ਸਾਡਾ ਕੁਛ ਨਹੀਂ ਹੋਇਆ। ਹੁਣ ਇਹ ਜਿਹੜੀ ਆਪਣਾ ਭ੍ਰਿਸ਼ਟਾਚਾਰ ਖਤਮ ਕਰਕੇ ਡਿਵੈਲਪਮੈਂਟ ਕਰਨ ਕੋਈ ਸੋਚ ਹੋਣੀ ਚਾਹੀਏ, ਇਹਦੇ ਬਾਰੇ ਕੁਛ ਉਮੀਦਾਂ ਲੈ ਕੇ ਅਸੀਂ ਹਾਜ਼ਰ ਹੋਏ ਹਾਂ। ਮੇਰਾ ਪਿੰਡ ਖਾਨਪੁਰ ਹੈ। ਸਭ ਤੋਂ ਪਹਿਲਾਂ ਮੈਂ ਦੱਸਦਾ, ਇੱਥੇ ਜਿੰਨੀਆਂ ਵੀ ਕਲੋਨੀਆਂ ਬਣੀਆਂ, ਉਹਦੇ ਵਿੱਚ ਨਕਸ਼ੇ ਪਾਸ ਨਹੀਂ ਹੁੰਦੇ। ਉਹਨਾਂ ਦੇ ਵਿੱਚ ਇੱਕ ਮਾਤਾ ਗੁਜਰੀ ਐਵਨਿਊ 2, ਉਹਦੇ ਵਿੱਚ ਇੱਕ ਇਹਨਾਂ ਨੇ ਸੜਕ ਦਿਖਾਈ ਹੈ ਮਿਊਨਿਸਪਲ ਕਮੇਟੀ ਵੀ ਆਉਣ ਲਈ। 15 ਸਾਲ ਹੋ ਗਏ। ਅਸੀਂ ਤੇ ਕਲੋਨੀ ਮਾਡਰਨ ਵੈਲੀ ਬਣ ਗਈ ਹੈ, ਆਪਣੇ ਜੀਜੀਐਸ ਕਾਲਜ ਬਣ ਗਿਆ, ਕੋਈ ਰਸਤਾ ਨਹੀਂ ਹੈ। ਉਹ ਸੜਕ ਪਤਾ ਨਹੀਂ ਉਸ ਮਾਤਾ ਗੁਜਰੀ ਐਵਨਿਊ ਦੇ ਵਿੱਚ ਜਾਂਦੀ ਹੈ, ਉਹ ਕਿੱਥੇ ਜਾਂਦੀ ਹੈ, ਕਿੱਥੇ ਨਹੀਂ ਜਾਂਦੀ, ਇਹਨਾਂ ਪਤਾ। ਇਹਨਾਂ ਨੇ 1,25,000 ਨਕਸ਼ਾ ਪਾਸ ਕਰਾਉਣ ਦੇ ਲੈਂਦੇ ਆ, 1,25,000 ਰਿਸ਼ਵਤ ਲੈਂਦੇ ਹੈ। ਉੱਥੇ 150 ਪਲਾਟ ਹੈ, ਉਹਨਾਂ ਦਾ ਬੁਰਾ ਹਾਲ ਹੋਇਆ ਪਿਆ, ਇਹ ਪਾਸ ਨਹੀਂ ਕਰਦੇ। ਅਸੀਂ ਆਸ ਰੱਖਦੇ ਹਾਂ ਕਿ ਇਹ ਜਿਹੜੀ ਡਿਵੈਲਪਮੈਂਟ ਖਰੜ ਪਾਰਟੀ ਬਣੀ ਆ ਜਾਂ ਸੰਸਥਾ ਬਣੀ ਹੈ, ਇਹ ਸਾਡੇ ਇਹ ਭ੍ਰਿਸ਼ਟਾਚਾਰ ਨੂੰ ਖਤਮ ਕਰੂਗੀ।
ਉਮੀਦਾਂ ਲਈਆਂ, ਇਹ ਨਾ ਹੋਵੇ ਕਿ ਇਹਨਾਂ ਨੂੰ ਮੈਂ ਹੱਥ ਬੰਨ੍ਹ ਕੇ ਫਿਰ ਬੇਨਤੀ ਕਰਾਂ, ਗੁੱਸਾ ਨਹੀਂ ਕਰਨਾ ਕਿ ਇਹ ਹਾਲ ਜਿੱਦਾਂ ਸਾਡੇ ਪਹਿਲਾਂ MLA ਬਣਦੇ ਆਏ ਹੈ। ਮੇਰੇ ਖਿਆਲ ਨਾਲ ਮੇਰੀ 70 ਸਾਲ ਦੀ ਉਮਰ ਹੋ ਗਈ, ਮੈਂ ਬਹੁਤ ਦੇਖਿਆ, ਸਰਜੀਤ ਸਿੰਘ ਗੁੰਮਣਾ ਵੀ ਦੇਖਿਆ, ਰਵਿੰਦਰ ਵੀ ਦੇਖਿਆ, ਸ਼ਮਸ਼ੀਰ ਸਿੰਘ ਜੋਧੇ, ਕੁਛ ਨਹੀਂ ਹੋਇਆ। ਨਾ ਖਰੜ ਦੇ ਵਿੱਚ ਬੱਸ ਸਟੈਂਡ ਬਣਿਆ, ਨਾ ਸੜਕਾਂ ਬਣੀਆਂ, ਨਾ ਕੁਛ ਹੋਇਆ, ਡਿਵੈਲਪਮੈਂਟ ਕੱਖ ਨਹੀਂ ਹੋਈ। ਕਿਆ ਕੁਛ ਜਿੱਥੇ ਮਰਜ਼ੀ ਦੇਖੋ, ਰੋਂਦੇ ਫਿਰਦੇ, ਹਮ ਬਾਤ ਨਹੀਂ ਪੁੱਛ ਸਕਦੇ। ਮੇਰੀ ਇਹ ਬੇਨਤੀ।
ਮੈਂ Rupinder Singh Brar, chairman Kharar development check group. ਸਾਡੀਆਂ ਕੁਝ ਮੰਗਾਂ ਹੈ, ਜਿਹੜਾ ਕਮੇਟੀ ਹੈ ਸਾਡੀ ਨਗਰ ਕੌਂਸਲ ਹੈ ਉਹਦੇ ਲਈ, ਹਾਂ, ਨਗਰ ਕੌਂਸਲ ਖਰੜ, ਕਿਉਂਕਿ ਖਰੜ ਦੇ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਆ। ਪਿਛਲੇ ਦਿਨਾਂ 'ਚ ਤੁਸੀਂ ਵੀ ਦੇਖਿਆ ਹੈ, ਖਰੜ ਪੂਰੀ ਦੁਨੀਆ 'ਚ ਮਸ਼ਹੂਰ ਹੋ ਗਿਆ। ਖਰੜ 'ਚ ਸੜਕਾਂ ਦਾ ਮਾੜਾ ਹਾਲ, ਹੋਰ ਮਤਲਬ ਹਰ ਇੱਕ ਚੀਜ਼ ਦਾ ਹੀ ਮਾੜਾ ਹਾਲ ਹੈ। ਸੀਵਰ ਬਹੁਤ ਹੀ ਖਰਾਬ ਹੈ, ਸੀਵਰ ਦਾ ਕੋਈ ਸਿਸਟਮ ਹੀ ਨਹੀਂ ਹੈ ਇੱਥੇ। ਸੋ ਜਿਵੇਂ ਨਿੱਝਰ ਰੋਡ ਦਾ ਲਾ ਲਓ, ਨਿੱਝਰ ਰੋਡ ਤੇ ਸੀਵਰ ਪਾਇਆ ਹੈ, ਪਰ ਉਹਦੀ ਨਿਕਾਸੀ ਕਿੱਥੇ ਹੋਣੀ ਹੈ, ਉਸ ਚੀਜ਼ ਦਾ ਕੋਈ ਜਵਾਬ ਨਹੀਂ ਹੈ ਇਹਨਾਂ ਕੋਲੇ। ਲਾਂਡਰਾ ਰੋਡ ਦੀ ਗੱਲ ਕਰੀਏ, ਲਾਂਡਰਾ ਰੋਡ ਇਹ ਕਹਿੰਦੇ ਆ ਜੀ ਇਹ ਨੈਸ਼ਨਲ ਹਾਈਵੇ ਦੇ ਅੰਡਰ ਹੈ, ਲੇਕਿਨ ਉੱਥੋਂ ਦਾ ਸੀਵਰੇਜ ਤਾਂ ਜਿਹੜੀ ਨਗਰ ਕੌਂਸਲ ਖਰੜ ਦੇ ਅੰਡਰ ਹੈ। ਤੁਸੀਂ ਉੱਥੇ ਜਾਓ, ਇਸ ਤਰ੍ਹਾਂ ਲੱਗਦਾ ਜਿਵੇਂ ਲੋਕ ਉੱਥੇ ਗਟਰ 'ਚ ਰਹਿੰਦੇ ਹੋਣ। ਲੋਕਾਂ ਦੀ ਇੰਨੀ ਸ਼ਿਕਾਇਤ ਹੈ ਉੱਥੇ, ਉਹਨਾਂ ਦਾ ਕਹਿਣਾ ਵੀ ਅਸੀਂ ਗਟਰ 'ਚ ਰਹਿਣ ਲਈ ਮਜਬੂਰ ਹੈ। ਕਰੋੜਾਂ ਰੁਪਏ ਲੱਗ ਰਹੇ ਹੈ, ਹਜ਼ਾਰਾਂ ਕਰੋੜ ਦੀ ਜ਼ਮੀਨ ਇੱਥੋਂ ਖਾਧੀ ਜਾ ਚੁੱਕੀ ਹੈ। ਸਾਰੇ ਰਲ ਮਿਲ ਕੇ ਪਤਾ ਨਹੀਂ ਕੌਣ ਕੌਣ ਖਾ ਗਏ ਹੈ ਔਰ ਉਸ ਦੀ ਕੋਈ ਸੁਣਵਾਈ ਨਹੀਂ, ਕੋਈ ਕਿਸੇ ਤੇ ਕੇਸ ਹਾਲੇ ਤੱਕ ਦਰਜ ਨਹੀਂ ਹੋਇਆ। ਅਗਰ ਉਹ ਪੈਸਾ ਖਰੜ ਦੇ ਵਿਕਾਸ ਤੇ ਲੱਗਦਾ ਤਾਂ ਅੱਜ ਇਹ ਚੰਡੀਗੜ੍ਹ ਤੋਂ ਵੀ ਸੋਹਣਾ ਸ਼ਹਿਰ ਹੋਣਾ ਸੀ।
ਇੱਕ ਸਭ ਤੋਂ ਵੱਡਾ ਸਵਾਲ, ਆਪ ਦੇ ਤੁਸੀਂ ਨੁਮਾਇੰਦੇ ਹੋ, ਲੀਡਰ ਵੀ ਹੋ, ਤੁਸੀਂ ਆਪਣੀ ਸਰਕਾਰ ਖਿਲਾਫ?
ਨਹੀਂ, ਅਸੀਂ ਕੋਈ ਆਪ ਦੇ ਨਾ ਤਾਂ ਨੁਮਾਇੰਦੇ ਆ, ਨਾ ਅਸੀਂ ਆਮ ਆਦਮੀ ਪਾਰਟੀ ਦੇ ਲੀਡਰ ਆ। ਸਾਡਾ ਜਿਹੜਾ ਇੰਡੀਵਿਜੂਅਲ ਹੈ ਸਾਰਾ ਜਿਹੜਾ ਇਹ ਸੰਸਥਾ ਹੈ।
ਆਪਣੀ ਸਰਕਾਰ ਵੀ ਆਪਣੀ, ਤੁਹਾਡੀ ਸਰਕਾਰ ਤਾਂ ਆਪ
ਨਹੀਂ, ਸਾਡੀ ਸਰਕਾਰ ਨਹੀਂ ਹੈ, ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਇਹ ਜਿਹੜਾ ਸਾਡਾ ਜਿਹੜੀ ਸੰਸਥਾ ਬਣੀ ਹੋਈ ਹੈ ਬਿਲਕੁਲ ਨਿਰਪੱਖ ਹੈ, ਇਹਦੇ 'ਚ ਕਿਸੇ ਪੋਲਿਟਿਕਸ ਦਾ ਕੋਈ ਰੋਲ ਨਹੀਂ ਹੈ। ਸੋ ਇਹ ਸਾਰੀ ਹਾਂਜੀ, ਗੈਰ ਸਿਆਸੀ ਸੰਸਥਾ ਹੈ।
ਇਹ ਪੋਲੀਟੀਕਲ ਹੈ।
ਹਾਂ, ਇਹਦੇ ਵਿੱਚ ਹਰ ਪਾਰਟੀ ਦੇ ਵਰਕਰ ਮੌਜੂਦ ਨੇ, ਪਰ ਜਿਹੜੀ ਇਸ ਸਾਡਾ ਗਰੁੱਪ ਬਣਿਆ ਹੋਇਆ ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੋਈ ਸਿਆਸਤ ਨਹੀਂ ਹੈ।
ਨਹੀਂ, ਤੁਸੀਂ ਆਪਣੇ ਲੀਡਰ ਨੂੰ ਪ੍ਰਭਾਵਿਤ ਨਹੀਂ ਕਰ ਸਕੇ ਤਾਂ ਕਿਹਾ ਤੁਹਾਨੂੰ, ਮੌਜੂਦਾ ਤੁਹਾਡੀ ਸਰਕਾਰ ਹੈ।
ਨਹੀਂ, ਨਹੀਂ, ਲੀਡਰ ਨਾਲ ਨਾ ਅਸੀਂ ਕਿਸੇ ਲੀਡਰ ਨਾਲ ਸਲਾਹ ਕਰਕੇ ਇਹ ਬਣਾਈ ਹੈ ਸੰਸਥਾ।
ਨਹੀਂ, ਪ੍ਰੋਬਲਮ ਦੀ ਗੱਲ।
ਪ੍ਰੋਬਲਮ ਨਹੀਂ, ਸਾਡੀ ਕਿਸੇ ਲੀਡਰ ਨਾਲ ਕੋਈ ਪ੍ਰੋਬਲਮ ਨਹੀਂ ਹੈ, ਕੋਈ ਕਿਸੇ ਤਰ੍ਹਾਂ।
ਗੱਲਬਾਤ ਨਹੀਂ ਕੀਤੀ ਕਿਸੇ ਲੀਡਰ ਨੇ?
ਸਾਡਾ ਆਈਡੀਆ ਤੁਸੀਂ
ਅਸੀਂ ਪੰਜਾਬ ਸਰਕਾਰ ਤੱਕ ਪਹੁੰਚ ਕੀਤੀ ਹੈ। ਅਸੀਂ ਪਿਛਲੇ ਦਿਨੀ ਅਸੀਂ ਚੀਮਾ ਸਾਹਿਬ ਨੂੰ ਵੀ ਮਿਲੇ ਹਾਂ, ਹੋਰ ਵੀ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਤੁਹਾਡੀਆਂ ਮੰਗਾਂ ਨੂੰ ਪ੍ਰਵਾਨ ਕਰਵਾਵਾਂਗੇ, ਮੰਗ ਪੂਰੀਆਂ ਕਰਵਾਵਾਂਗੇ। ਲੇਕਿਨ ਇੱਥੇ ਜਿਹੜੇ ਸਾਡੇ ਅਫਸਰ ਸਾਹਿਬਾਨ ਹੈ ਜਾਂ ਸਾਡਾ ਸਿਸਟਮ ਹੈ ਇੱਥੋਂ ਦਾ, ਇਹ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ। ਨਾ ਲਿਪਾ ਪੋਚੀ ਕਰਨ ਦੀ ਕੋਸ਼ਿਸ਼ ਕਰ ਲਈ। ਪਿਛਲੇ ਦਿਨਾਂ ਜਿਹੜੇ ਟੈਂਡਰ ਹੋਏ, ਉਹ ਬਹੁਤ ਹੀ ਲੋ ਰੇਟਾਂ ਤੇ ਟੈਂਡਰ ਹੋਏ, 35% ਤੇ 40%, ਯਾਨੀ 60-65% ਡਾਊਨ ਤੇ ਜਿਹੜੇ ਇਹ ਟੈਂਡਰ ਹੋਏ। ਔਰ ਮੈਨੂੰ ਸਮਝ ਨਹੀਂ ਆਉਂਦਾ ਵੀ ਉਸ ਪੈਸੇ ਨਾਲ, ਕਿਉਂਕਿ ਦੇਖੋ ਜੱਗ ਜਾਣਦਾ ਵੀ ਰਿਸ਼ਵਤਾਂ ਵੀ ਦਿੱਤੀਆਂ ਜਾਂਦੀਆਂ, ਇਹਨਾਂ ਨੇ ਠੇਕੇਦਾਰ ਨੇ ਆਪਦੇ ਪ੍ਰੋਫਿਟ ਵੀ ਕੱਢਣੇ ਆ, ਸੋ ਇੰਨੇ ਲੋ ਰੇਟਾਂ ਤੇ ਕਿਵੇਂ ਕੰਮ ਕਰਨਗੇ? ਇਹਦਾ ਮਤਲਬ ਇਹ ਹੈ ਵੀ ਲੋਕਾਂ ਨੂੰ ਸੁਰਖੀ ਬਿੰਦੀ ਲਾ ਕੇ ਹਰ ਇੱਕ ਕੰਮ ਤੇ ਦਿਖਾ ਦੇਣਗੇ, ਉਸ ਤੋਂ ਬਾਅਦ ਬਾਰਿਸ਼ ਆਊ, ਫਿਰ ਸਾਰਾ ਕੁਝ ਟੁੱਟ ਜਾਣਾ।
ਤੁਸੀਂ ਮਿਲਾਵਟਖੋਰੀ ਦਾ ਮੁੱਦਾ ਵੀ ਚੁੱਕਿਆ ਸੀ।
ਹਾਂਜੀ।
ਇੱਕ ਦੱਸ ਦਿਓ, ਇਹ ਧਰਨਾ ਹੁਣ ਪਰਮਾਨੈਂਟ ਹੈ ਜਾਂ ਟੈਂਪਰੇਰੀ ਕੀ ਹੈ?
ਨਹੀਂ, ਇਹ ਸਾਡਾ ਟੈਂਪਰੇਰੀ ਧਰਨਾ। ਅਸੀਂ ਇੱਕ ਵਾਰੀ ਮੰਗ ਪੱਤਰ ਦੇਣ ਆਵਾਂਗੇ, ਧਰਨਾ ਨਹੀਂ ਹੈ, ਮੰਗ ਪੱਤਰ ਦੇਣ ਆਏ ਹਾਂ ਅਸੀਂ।
ਟੈਂਟ ਲਗਾਇਆ ਤੁਸੀਂ, ਪੂਰਾ ਟੈਂਟ ਕੱਢ ਕੇ
ਟੈਂਟ ਲਾ ਕੇ ਬੈਠਣ ਦਾ।
ਤੇ ਇਹ ਇੱਕ ਵਾਰੀ ਬੈਠਾਂਗੇ ਤਾਂ ਸਹੀ ਨਾ, ਅਸੀਂ ਇੱਕ ਵਾਰੀ ਬੈਠਣ ਵਾਸਤੇ ਟੈਂਟ ਲਾਇਆ।
ਸਾਡੀ ਸੰਸਥਾ ਹੈ ਜੀ, ਸੰਸਥਾ ਚੱਲ ਰਹੀ ਹੈ।
ਸਾਡੀ ਸੰਸਥਾ ਹੈ ਤੇ ਆਉਣ ਵਾਲੇ ਦਿਨਾਂ 'ਚ ਅਗਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਪੱਕਾ ਧਰਨਾ ਵੀ ਅਸੀਂ ਲਾ ਸਕਦੇ ਹਾਂ।
ਕੀ ਕਹੋਗੇ, ਮਿਲਾਵਟਖੋਰੀ ਤੁਹਾਡੀ ਮੁਹਿੰਮ ਤੁਸੀਂ ਸ਼ੁਰੂ ਕੀਤੀ, ਲੋਕਾਂ ਨੇ
ਮਿਲਾਵਟਖੋਰੀ ਦਾ ਗੱਲ ਇਹ ਹੈ ਜੀ, ਸਾਡਾ ਅਸਲ ਮਕਸਦ ਹੈ ਲੋਕਾਂ ਨੂੰ ਅਵੇਅਰ ਕਰਨਾ, ਲੋਕਾਂ ਨੂੰ ਗੰਦੀਆਂ ਮੰਦੀਆਂ ਚੀਜ਼ਾਂ ਖਾਣ ਤੋਂ ਰੋਕਣਾ। ਸਾਡਾ ਅਸਲ ਮਕਸਦ ਇਹ ਹੈ। ਉਸ 'ਚ ਅਸੀਂ ਕਾਫੀ ਹੱਦ ਤੱਕ ਕਾਮਯਾਬ ਵੀ ਹਾਂ। ਬਹੁਤ ਲੋਕਾਂ ਨੂੰ ਅਸੀਂ ਅਵੇਅਰ ਕੀਤਾ ਔਰ ਕਈ ਲੋਕਾਂ ਨੇ ਪ੍ਰਣ ਕੀਤਾ ਸਾਡੇ ਕੋਲੇ ਵੀ ਅਸੀਂ ਇਸ ਤਿਉਹਾਰ ਤੇ ਮਠਿਆਈਆਂ ਨਹੀਂ ਖਰੀਦਾਂਗੇ ਜਾਂ ਰੇਹੜੀਆਂ ਤੋਂ ਗੰਦਾ ਮੰਦਾ ਸਮਾਨ ਨਹੀਂ ਆਪਦੇ ਬੱਚਿਆਂ ਨੂੰ ਖਾਣ ਦੇਵਾਂਗੇ।
ਅਸਰ ਹੋਇਆ ਤੁਹਾਡੀ ਮੁਹਿੰਮ ਦਾ?
ਬਹੁਤ ਅਸਰ ਹੋਇਆ ਜੀ। ਆਉਣ ਵਾਲੇ ਸਮੇਂ 'ਚ ਇਹ ਦਿਖੂਗਾ ਹੌਲੀ ਹੌਲੀ। ਇਹ ਮੁਹਿੰਮ ਇਹ ਨਹੀਂ ਹੈ ਵੀ ਤਿਉਹਾਰਾਂ ਦੇ ਦਿਨਾਂ 'ਚ ਹੀ ਹੈ, ਇਹ ਸਾਡੀ ਮੁਹਿੰਮ ਅਡਲਟਰੇਸ਼ਨ ਦੇ ਖਿਲਾਫ ਹਮੇਸ਼ਾ ਚੱਲਦੀ ਰਹੂ।
ਜਿਹੜੇ ਸੈਂਪਲ ਭਰੇ, ਕਿਸੇ ਦਾ ਰਿਜ਼ਲਟ ਆਇਆ?
ਨਹੀਂ, ਹਾਲੇ ਰਿਜ਼ਲਟ ਨਹੀਂ ਆਏ, ਰਿਜ਼ਲਟ ਆ ਜਾਣਗੇ। 14 ਦਿਨ ਦਾ ਟਾਈਮ ਹੁੰਦਾ ਜੀ ਇਹਨਾਂ ਦੇ ਰਿਜ਼ਲਟ।
ਦੀਵਾਲੀ ਤੋਂ ਬਾਅਦ ਆਇਆ, ਉਹਦਾ ਕੀ ਫਾਇਦਾ ਮਾਲ ਦੇ ਵਿੱਚ?
ਨਹੀਂ, ਦੇਖੋ ਗੱਲ ਇਹ ਹੁੰਦੀ ਹੈ, ਜਿਹੜਾ ਸਮਾਨ ਬਣਦਾ ਹੈ ਉਹ ਵਿਕਦਾ ਤਾਂ ਹੈ ਹੀ ਹੈ। ਜੇ ਨਹੀਂ ਵਿਕਦਾ ਤਾਂ ਮੰਨ ਲਓ ਉਹਦੇ ਸੈਂਪਲ ਲਏ ਹੈ, ਉਹ ਰਿਜ਼ਲਟ ਆਊਗਾ, ਉਸ ਦੁਕਾਨਦਾਰ ਤੇ ਐਕਸ਼ਨ ਹੋਣਾ ਜਾਂ ਉਹਦੀ ਬਦਨਾਮੀ ਹੋਣੀ। ਤੇ ਅਸੀਂ ਪਿਛਲੇ ਦਿਨਾਂ 'ਚ ਵੈਨ ਵੀ, ਲੈਬੋਰਟਰੀ ਵੈਨ ਵੀ ਚਲਾਈ, ਉਹਦੇ 'ਚ ਕੁਝ ਸੈਂਪਲ ਫੇਲ ਹੋਏ, ਦੁੱਧ ਦੇ ਸੈਂਪਲ ਫੇਲ ਹੋਏ। ਤੋ ਲੋਕਾਂ ਨੂੰ ਅਵੇਅਰਨੈਸ ਤਾਂ ਹੁੰਦੀ ਹੈ ਇਹਨਾਂ ਚੀਜ਼ਾਂ ਨਾਲ।
ਡੈਟਰੈਂਟ ਰਹੇਗਾ, ਕਹਿੰਦੇ ਵੀ ਤੁਹਾਡੀ ਮੁਹਿੰਮ ਵਧੀਆ ਰਹੀ।
ਹਾਂਜੀ।
ਸਾਡਾ ਗਰੁੱਪ ਆ ਜੀ, ਇਹ ਨਾਨ ਪੋਲੀਟੀਕਲ ਗਰੁੱਪ ਆ ਔਰ ਇਹਦੇ ਵਿੱਚ ਸਾਰੇ ਸਿਆਸੀ ਲੋਕਾਂ ਦਾ ਕਹਿ ਲਓ ਵੀ ਕਿਤੇ ਨਾ ਕਿਤੇ ਲੋਕ ਜੁੜੇ ਹੁੰਦੇ ਨੇ। ਮੇਰਾ ਨਾਮ ਪ੍ਰਭਜੋਤ ਸਿੰਘ ਖਾਲਸਾ ਜੀ। ਔਰ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹਨੂੰ ਆਪਾਂ ਨਾਨ ਪੋਲੀਟੀਕਲ ਗਰੁੱਪ ਆ।
ਇੱਕ ਸੰਸਥਾ ਹੈ ਜਿਹੜੀ ਕੰਮ ਕਰ ਰਹੀ ਹੈ ਲੋਕਾਂ ਦੀ, ਕਹਿ ਲਓ ਵੀ, ਉਹਨਾਂ ਨੂੰ ਸਹੂਲਤਾਂ ਵਾਸਤੇ, ਉਹਨਾਂ ਨੂੰ ਜਗਾਉਣ ਵਾਸਤੇ। ਤੋ ਸਾਡਾ ਜਿਹੜਾ ਮੇਨ ਮਕਸਦ ਆ ਵੀ ਆਪਣੇ ਜਿਹੜੇ ਲੋਕ ਨੇ, ਜੋ ਅਸੀਂ ਖਾ ਰਹੇ ਹਾਂ, ਜੋ ਸਾਡੇ ਅੱਗੇ ਭਵਿੱਖ ਵਾਸਤੇ ਵੀ ਖਰਾਬ ਆ, ਜਿਹੜੇ ਸਾਡੇ ਹਸਪੀਟਲ ਭਰੇ ਪਏ ਨੇ, ਤੇ ਹਰ ਪਾਸੇ ਕਹਿੰਦੇ ਨੇ ਵੀ ਹਰ ਚੀਜ਼ ਮਿਲਾਵਟ ਆ। ਤੇ ਆਪਾਂ ਇੱਕ ਜਿਹੜਾ ਗੌਰਮੈਂਟ ਦਾ ਸੀਗਾ ਲੋਗੋ ਵੀ ਜਾਗੋ ਗਾਹਕ ਜਾਗੋ, ਉਸੇ ਨੂੰ ਲੈ ਕੇ ਚੱਲ ਰਹੇ ਹਾਂ ਵੀ ਸਾਡੀ ਇਹ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਅਸੀਂ ਵੀ ਭਾਈ ਤੁਸੀਂ ਇਸ ਚੀਜ਼ ਦੇ ਖਿਲਾਫ ਜਾਗੋ, ਜਿਹੜੇ ਲੋਕ ਮਿਲਾਵਟ ਕਰਦੇ ਨੇ ਉਹਦੀ ਸ਼ਿਕਾਇਤ ਆਪਾਂ ਕਿੱਥੇ ਦੇਣੀ ਆ, ਕਿੱਦਾਂ, ਸਾਰਾ ਇਹਦੇ ਬਾਰੇ ਦੱਸਿਆ ਜਾ ਰਿਹਾ। ਦੂਜੀ ਅੱਜ ਦਾ ਜੋ ਸਾਡਾ ਇਹ ਹੈਗਾ ਵੀ ਅੱਜ ਜਿਹੜੇ ਸਾਡੇ ਇਹ ਦਫ਼ਤਰ ਤੇ ਆਪਾਂ ਖੜੇ ਆ, ਇੱਥੇ ਇੱਕੋ ਇੱਕ ਮਕਸਦ ਆ ਵੀ ਆਮ ਲੋਕ ਇੱਥੇ ਜੀ ਉਹ ਖੱਜਲ ਖਰਾਬ ਹੁੰਦੇ ਆ ਬਹੁਤ।
MC
MC ਇਹ ਜਿਹੜਾ ਖਰੜ ਕਮੇਟੀ ਦੇ ਵਿੱਚ ਆਏ ਆ, ਆਮ ਲੋਕ ਖੱਜਲ ਖਰਾਬ ਹੁੰਦੇ ਨੇ ਤੇ ਉਹਨਾਂ ਦੇ ਕੰਮਾਂ ਦੇ ਜਿਹੜੀ ਸੰਬੰਧੀ ਅਸੀਂ ਇੱਕ ਆਪਣੇ ਗਰੁੱਪ ਵੱਲੋਂ ਇੱਕ ਮੀਟਿੰਗ ਰੱਖੀ ਸੀ ਕਿ ਅਸੀਂ ਇਕੱਠੇ ਹੋ ਕੇ ਇੱਕ ਮੰਗ ਪੱਤਰ ਦੇਵਾਂਗੇ ਔਰ ਇਹਨਾਂ ਨੂੰ ਜਗਾਵਾਂਗੇ ਵੀ ਇਹ ਲੋਕ ਜਾਗਣਗੇ ਤਾਂ ਸਾਡੇ ਕੰਮ ਹੋਣਗੇ, ਕਿਉਂਕਿ ਅਸਲ 'ਚ ਇਹਨਾਂ ਲੋਕਾਂ ਨੇ ਸਰਕਾਰਾਂ ਬਣਾਈਆਂ ਨੇ ਤੇ ਇਹ ਲੋਕ ਜੇ ਇਹਨਾਂ ਦੇ ਕੰਮ ਨਹੀਂ ਹੋਣਗੇ ਤਾਂ ਜਿਹੜੇ ਸਰਵੈਂਟ ਨੇ ਇੱਥੇ, ਜਿਹੜੇ ਅਫਸਰ ਨੇ, ਉਹ ਤਾਂ ਲੋਕਾਂ ਦੇ ਨੇ। ਤੇ ਜੇ ਉਹੀ ਲੋਕਾਂ ਨੂੰ ਅਵੇਅਰ, ਲੋਕਾਂ ਨੂੰ ਬੇਵਕੂਫ ਬਣਾਉਣਗੇ, ਅੱਜ ਇੱਥੇ ਆ ਜੀ, ਕੱਲ੍ਹ ਉੱਥੇ ਆ, ਉਹਦੀ ਜ਼ਿੰਮੇਵਾਰੀ, ਉਹਦੀ ਜ਼ਿੰਮੇਵਾਰੀ, ਤੇ ਜ਼ਿੰਮੇਵਾਰੀ ਅੱਜ ਫਿਕਸ ਕਰਨੀ ਵੀ ਜ਼ਿੰਮੇਵਾਰੀ ਹੈ ਕਿਹਦੀ ਆ। ਇਹ ਜਿਹੜੀ ਜਥੇਬੰਦੀ ਆ ਨਾਨ ਪੋਲੀਟੀਕਲ ਹੀ ਆ, ਮੈਂ ਤਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਤੇ ਇਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਲੋਕ ਜੁੜੇ ਨੇ, ਪਰ ਉਹ ਸ਼ਹਿਰ ਦੇ ਮਸਲੇ ਵਾਸਤੇ, ਸ਼ਹਿਰ ਦੀ ਬਿਹਤਰੀ ਵਾਸਤੇ ਉਹ ਇੱਕ ਨੇ। ਇੰਨੀਆਂ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਜੀ?
ਗਿਆਨ ਸਿੰਘ ਬਾਜਵਾ ਜੀ।
ਕਿੱਥੋਂ ਆਏ?
ਅਸੀਂ ਤਾਂ ਨਿਊ ਸਨੀ ਇਨਕਲੇਵ ਤੋਂ ਜੀ।
ਕਿੱਧਰ ਆਏ ਸੀ?
ਅਸੀਂ ਇੱਥੇ ਆਏ ਜੀ ਕਿਉਂਕਿ ਵਿਕਾਸ ਕੇ ਕੰਮ ਹੋ ਨਹੀਂ ਰਹੇ ਹੈ ਜੀ। ਉਨ ਵਿਕਾਸ ਕੇ ਕੰਮਾਂ ਵਾਸਤੇ ਅਸੀਂ ਨਿਊ ਸਨੀ ਇਨਕਲੇਵ ਦੇ ਵਿੱਚ ਵੀ ਬਹੁਤ ਜਿਹੜਾ ਸੜਕ ਕੇ ਖੱਡੇ ਪਏ ਹੋਏ ਜੀ, ਸੜਕ ਟੁੱਟੀ ਹੋਈ ਪਈ ਹੈ ਜੀ, ਔਰ ਉੱਥੇ ਨਾ ਡਰੇਨ ਪਾਈਪ ਪਏ ਹੋਏ ਜੀ ਔਰ ਨਾ ਸੜਕ ਬਣੀ, ਉਹ ਉਸ ਕਰਕੇ ਆਏ।
ਮੈਂ ਬਲਵਿੰਦਰ ਸਿੰਘ ਭਿੰਡਰ ਜੀ, ਉੱਘਾ ਸਮਾਜ ਸੇਵਕ। ਮੈਨੂੰ ਸਰਕਾਰ ਨੇ ਸਮਾਜ ਸੇਵਾ ਦੇ ਕੰਮਾਂ ਵਾਸਤੇ ਸਟੇਟ ਅਵਾਰਡ ਵੀ ਦਿੱਤਾ। ਇਸ ਵੇਲੇ ਮੈਂ ਗਵਰਨਮੈਂਟ ਦੇ ਵਿੱਚ ਹਾਇਰ ਰਿਸਪੌਂਸਿਬਿਲਟੀ ਤੇ ਬੈਠਾ ਹਾਂ, ਉਸ ਕਰਕੇ ਨਹੀਂ ਮੈਂ ਇੱਥੇ ਪਹੁੰਚਾ। ਮੈਂ ਓਲਡ ਸੰਨੀ ਇਨਕਲੇਵ ਦਾ ਨਿਵਾਸੀ ਹਾਂ ਤੇ ਖਰੜ ਦੇ ਮੁੱਦੇ ਸਾਡੇ ਉਛਾਲਣਾ ਜਿਹੜਾ ਉਹ ਫਰਜ਼ ਹੈ। ਇਹ ਜੋ ਅੱਜ ਬਰਾੜ ਸਾਹਿਬ ਦੇ ਸਾਈਨਾਂ ਦੇ ਹੇਠ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੂੰ ਦਿੱਤਾ ਜਾ ਰਿਹਾ ਹੈ, ਇਹਦੇ ਨਾਲ ਅਸੀਂ ਸਾਰੇ ਸਹਿਮਤ ਹਾਂ। ਇਸ ਦੇ ਪਿਛਲੇ ਰਿਕਾਰਡ ਵੀ ਇਹਦੇ ਨਾਲ ਜੋੜ ਕੇ ਆਪਾਂ ਇਸ ਮੁੱਦਿਆਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਜੋ ਬਹਾਨਾ ਸਰਕਾਰ ਲਗਾਏਗੀ, ਉਹ ਲਗਾਏਗੀ ਫੰਡ। ਮੈਂ ਫੰਡ ਨੂੰ ਹੀ ਡੀਲ ਕਰ ਰਿਹਾ, ਮੈਂ ਸਰਕਾਰ ਕੋਲੋਂ ਹੀ ਫੰਡ ਲੈ ਕੇ ਦੇਵਾਂਗਾ। ਫੰਡਾਂ ਦੀ ਕੋਈ ਕਮੀ ਨਹੀਂ, ਫੰਡ ਸਾਡੇ ਕੋਲ ਬਹੁਤ ਨੇ। ਇਸ ਕਰਕੇ ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਡੇ ਖਰੜ ਦੇ ਡਿਵੈਲਪਮੈਂਟ ਦੇ ਕੰਮ ਵਿਕਾਸ ਦੇ ਸ਼ੁਰੂ ਕਰਨ, ਫੰਡ ਮੈਂ ਰਿਲੀਜ਼ ਕਰਾਵਾਂਗਾ।
EO ਸਾਹਿਬ, ਬਾਹਰ ਇੱਕ ਧਰਨਾ ਲੱਗਾ, ਕੀ ਕਹੋਗੇ ਇਹਦੇ ਬਾਰੇ?
ਧਰਨੇ ਬਾਰੇ ਤਾਂ ਸਾਨੂੰ ਕਿਸੇ ਨੇ ਵੀ ਕੋਈ ਵੀ ਜਿਹੜਾ ਹੈਗਾ ਕੋਈ ਨਹੀਂ ਮਿਲਿਆਗਾ ਤੇ ਅਸੀਂ ਜਿਹੜਾ 11 ਤੋਂ ਲੈ ਕੇ 1 ਵਜੇ ਤੱਕ ਜਿਹੜਾ ਆਮ ਪਬਲਿਕ ਲਈ ਮਿਲਣ ਦਾ ਸਮਾਂ ਰੱਖਿਆ ਹੋਇਆ ਹੈ ਤੇ ਜੋ ਵੀ ਕਿਸੇ ਦੀਆਂ ਸਮੱਸਿਆਵਾਂ ਆਉਂਦੀਆਂ ਉਸ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਂਦਾ ਤੇ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਕੀਤਾ ਜਾਵੇਗਾ।
ਐਲੀਗੇਸ਼ਨਾਂ ਹੈਗੀਆਂ ਕਰਪਸ਼ਨ ਦੀਆਂ, ਮਿਲਾਵਟਖੋਰੀ, ਉਹਦੇ ਵਾਸਤੇ ਕਹਿੰਦੇ ਜਾਗਰੂਕ ਕਰ ਰਹੇ ਆ, ਸੜਕਾਂ ਨਹੀਂ ਸਹੀ ਬਣੀਆਂ ਨਿੱਜਰ ਜਾਂ ਉਹ ਲਾਂਡਰਾਂ ਰੋਡ, ਕੀ ਕਹੋਗੇ?
ਨਹੀਂ, ਸਾਨੂੰ ਕੋਈ ਇਸ ਤਰ੍ਹਾਂ ਦਾ ਕੋਈ ਜਿਹੜੀ ਹੈ ਕੋਈ ਕੰਪਲੇਂਟ ਇਸ ਤਰ੍ਹਾਂ ਦੀ ਪ੍ਰਾਪਤ ਨਹੀਂ ਹੋਈ। ਜਿਹੜਾ ਕੰਮ ਹੈ ਜਿਹੜਾ ਹੈਗਾ ਨਗਰ ਕੌਂਸਲ ਦਾ ਪਾਰਦਰਸ਼ੀ ਤਰੀਕੇ ਨਾਲ ਚੱਲ ਰਿਹਾ ਹੈ ਤੇ ਜੋ ਵੀ ਕੰਪਲੇਂਟ ਹੋਊਗੀ ਉਸ ਤੇ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਜਾਵੇਗੀ।
ਧਰਨਾ ਕਮੇਟੀ ਦੇ ਬਿਲਕੁਲ ਬਾਹਰ ਹੈਗਾ ਦਰਵਾਜ਼ੇ ਦੇ, ਕੀ ਇਹ ਪਰਮਿਸ਼ਨ ਹੈ, ਲੀਗਲ ਹੈ ਜਾਂ ਕਿਸ ਤਰ੍ਹਾਂ ਹੱਕ ਹੈ ਉਹਨਾਂ ਨੂੰ?
ਧਰਨੇ ਲਈ ਤਾਂ ਜਿਹੜੀ ਹੈ DC ਸਾਹਿਬ ਵੱਲੋਂ ਜਿਹੜਾ ਜਗ੍ਹਾ ਨਿਸ਼ਚਿਤ ਕੀਤੀ ਜਾਂਦੀ ਹੈ, ਜਿਹੜਾ ਉਸ ਜਗ੍ਹਾ ਤੇ ਹੀ ਜਿਹੜਾ ਹੈਗਾ ਧਰਨਾ ਲਗਾਇਆ ਜਾ ਸਕਦਾ ਹੈ। ਬਾਕੀ ਜੋ ਹੈ ਇਸ ਬਾਰੇ
ਮਤਲਬ ਧਰਨਾ ਲੀਗਲ ਤੁਹਾਡੇ ਸਾਹਮਣੇ ਨਹੀਂ ਬਣਦਾ ਹੈਗਾ ਕਾਇਦੇ ਹਿਸਾਬ ਨਾਲ?
ਨਹੀਂ, ਇਸ ਵਾਸਤੇ ਜਗ੍ਹਾ ਦੇਖ ਲਾਂਗੇ ਕਿਸ ਤੇ ਨਿਰਧਾਰਤ ਕੀਤੀ ਹੈ ਜਾਂ ਇਸ ਬਾਰੇ ਪੁਲਿਸ ਨੂੰ ਪਤਾ ਹੋਏਗਾ ਬੈਟਰ ਵੀ ਕਿਹੜੀ ਜਗ੍ਹਾ ਨਿਰਧਾਰਤ ਹੈ।
ਕੋਈ ਅਪੀਲ?
ਠੀਕ ਹੈ, ਅਸੀਂ ਤਾਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਦੇਖੋ ਪਬਲਿਕ ਜਿਹੜੀ ਹੈਗੀ 11 ਤੋਂ 1 ਕੋਈ ਵੀ ਜਿਹੜੀ ਹੈ ਕੰਪਲੇਂਟ ਇੱਥੇ ਦਰਜ ਕਰਵਾ ਸਕਦੀ ਹੈ ਤੇ ਮਿਲ ਵੀ ਸਕਦੇ ਨੇ। 11 ਤੋਂ 1 ਵਜੇ ਤੱਕ ਪਬਲਿਕ ਲਈ ਸਮਾਂ ਨਿਰਧਾਰਤ ਕੀਤਾ ਗਿਆ ਹੈ। ਜੇ ਕਿਸੇ ਦੀ ਸਮੱਸਿਆ ਉਸ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ।
ਕੀ ਸਾਰੇ ਕੰਮ ਸਹੀ ਹੋ ਰਹੇ? ਉਹ ਕਹਿੰਦੇ ਜੀ ਟੈਂਡਰ 'ਚ ਰੇਟ ਘੱਟ ਕੋਟ ਹੁੰਦਾ ਤੇ ਕਰਪਸ਼ਨ ਹੋਏਗੀ ਹੋਏਗੀ, ਘਟੀਆ ਮਾਲ।
ਟੈਂਡਰ ਜਿਹੜਾ ਹੈਗਾ ਇਹ ਆਨਲਾਈਨ ਹੈ, ਈ ਟੈਂਡਰਿੰਗ ਪ੍ਰਣਾਲੀ ਰਾਹੀਂ ਹੈ ਤੇ ਕੋਈ ਵੀ ਟੈਂਡਰ ਜਿਹੜਾ ਹੈਗਾ ਕੋਟ ਕਰ ਸਕਦਾ ਹੈ, ਕੋਈ ਵੀ ਟੈਂਡਰ ਭਰ ਸਕਦਾ ਹੈ। ਇਹਦੇ ਵਿੱਚ ਤਾਂ ਸਰਕਾਰ ਦੇ ਵੱਲੋਂ ਜਿਹੜਾ ਹੈਗਾ ਈ ਟੈਂਡਰ ਪ੍ਰਣਾਲੀ ਪਹਿਲਾਂ ਹੀ ਨਿਸ਼ਚਿਤ ਕੀਤੀ ਹੋਈ ਹੈ।
ਆਰੋਪ ਬੇਬੁਨਿਆਦ ਇਹਨਾਂ ਦੇ ਧਰਨੇ ਤੇ ਕਰੇ ਜਾਂਦੇ ਆ।
ਨਹੀਂ, ਹਜੇ ਤਾਂ ਮੇਰੇ ਕੋਲ ਤਾਂ ਕੋਈ ਸਮੱਸਿਆ ਪ੍ਰੋਬਲਮ ਆਈ ਨਹੀਂ।
ਇਹੀ ਆਰੋਪ ਹੈ।
ਜੋ ਵੀ ਪ੍ਰੋਬਲਮ ਆਏਗੀ ਉਸ ਨੂੰ ਜਿਹੜਾ ਹੈਗਾ ਉਸ ਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਵੇਗੀ।